ਦਿਨੋ ਦਿਨ ਡਿੱਗ ਰਹੇ ਪਾਣੀ ਦੇ ਪੱਧਰ ਨੂੰ ਬਚਾਉਣ ਦੇ ਲਈ ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਕਿਸਾਨਾਂ ਨੂੰ ਫਸਲੀ ਵਿਭਿੰਨਤਾ ਲਿਆ ਕੇ ਕਣਕ ਤੇ ਝੋਨੇ ਦੀ ਫਸਲ ਤੋਂ ਬਾਹਰ ਨਿਕਲ ਕੇ ਹੋਰ ਫਸਲਾਂ ਬੀਜਣ ਦੇ ਲਈ ਜਾਗਰੂਕ ਕੀਤਾ ਜਾਂਦਾ ਰਿਹਾ ਹੈ, ਉੱਥੇ ਹੀ ਜ਼ਿਲ੍ਹਾ ਮੋਗਾ ਡਾਰਕ ਜ਼ੋਨ ਐਲਾਨੇ ਜਾਣ ਤੋਂ ਬਾਅਦ ਲਗਾਤਾਰ ਖੇਤੀਬਾੜੀ ਵਿਭਾਗ ਮੋਗਾ ਕਿਸਾਨਾਂ ਨੂੰ ਝੋਨੇ ਅਤੇ ਕਣਕ ਦੀ ਫਸਲ ਤੋਂ ਬਾਹਰ ਨਿਕਲ ਕੇ ਨਰਮੇ, ਕਪਾਹ, ਮੱਕੀ, ਮੂੰਗੀ ਤੋਂ ਇਲਾਵਾ ਬਾਸਮਤੀ ਦੀਆਂ ਫਸਲਾਂ ਬੀਜਣ ਦੇ ਲਈ ਕਿਸਾਨਾਂ ਨੂੰ ਜਾਗਰੂਕ ਕਰਦਾ ਆ ਰਿਹਾ ਹੈ। ਇਸੇ ਲੜੀ ਦੇ ਤਹਿਤ ਅੱਜ ਮੋਗਾ ਜ਼ਿਲ੍ਹਾ ਦੇ ਪਿੰਡ ਰੋਤਾ ਵਿਖੇ ਖੇਤੀਬਾੜੀ ਵਿਭਾਗ ਦੇ ਫਾਰਮ ਹਾਊਸ ਤੇ ਵੱਡੀ ਗਿਣਤੀ 'ਚ ਕਿਸਾਨ ਨੂੰ ਨਰਮੇ ਦੀ ਕਾਸ਼ਤ ਦੇ ਸੰਬੰਧੀ ਜਾਣਕਾਰੀ ਦਿੰਦਿਆਂ ਮੁੱਖ ਖੇਤੀਬਾੜੀ ਅਫਸਰ ਮਨਜੀਤ ਸਿੰਘ ਅਤੇ ਫਾਰਮ ਦੇ ਇੰਚਾਰਜ ਡਾਕਟਰ ਅਮਰਜੀਤ ਸਿੰਘ ਨੇ ਦੱਸਿਆ ਕਿ ਅੱਜ ਕਿਸਾਨਾਂ ਨੂੰ ਬੈੱਡ ਪਲਾਂਟੇਸ਼ਨ ਤਕਨੀਕ ਦੇ ਨਾਲ ਨਰਮੇ ਤੇ ਕਪਾਹ ਬੀਜਣ ਦੇ ਲਈ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲਾਂ ਦੇ ਵਿੱਚ 150 ਤੋਂ 200 ਏਕੜ ਰਕਬੇ ਅਧੀਨ ਰਕਬੇ ਵਿੱਚ ਹੀ ਨਰਮੇ ਦੀ ਕਾਸ਼ਤ ਹੁੰਦੀ ਸੀ, ਪਰ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਨਰਮੇ ਅਤੇ ਕਪਾਹ ਦੀ ਕਾਸ਼ਤ ਕਰ ਰਿਹਾ ਹੈ ਅਤੇ ਇਸ ਵਾਰ 500 ਤੋਂ 600 ਹੈਕਟੇਅਰ ਨਰਮੇ ਦੀ ਕਾਸ਼ਤ ਹੋਣ ਦੇ ਆਸਾਰ ਨੇ। ਉੱਥੇ ਹੀ ਦੂਜੇ ਪਾਸੇ ਇਸ ਮੌਕੇ ਤੇ ਕਿਸਾਨ ਹਰਵਿੰਦਰ ਸਿੰਘ ਦਾ ਕੀ ਕਹਿਣਾ ਹੈ, ਜ਼ਰਾ ਤੁਸੀਂ ਵੀ ਸੁਣੋ।
ਗਿਆ ਇੱਥੇ ਨਰਮੇ ਦੀ ਖੇਤੀ ਸ਼ੁਰੂ ਕਰਨ ਲੱਗਿਆ ਕਿਸਾਨ, ਡੈਮੋ ਦੇ ਰਹੇ ਆ। ਇਹ ਫਾਰਮ ਅਫਸਰ ਜਿੰਨੇ ਵੀ ਹੈਗੇ ਆ, ਚੀਫ ਸਾਹਿਬ ਹੈਗੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਏਰੀਏ ਦੇ ਵਿੱਚ ਆ ਕੇ ਡਿਵੈਲਪਮੈਂਟ ਲਈ ਕੰਮ ਸ਼ੁਰੂ ਕਰਦੇ ਆ ਨਰਮੇ ਦੇ ਪ੍ਰਤੀ, ਕਿਉਂਕਿ ਪਾਣੀ ਦੀ ਡੂੰਘਾਈ ਦਾ ਏਰੀਆ ਸਾਡਾ ਬਹੁਤ ਡੇਂਜਰ ਜ਼ੋਨ ਦੇ ਵਿੱਚ ਏਰੀਆ ਆ ਚੁੱਕਿਆ ਹੈਗਾ। ਪਾਣੀ ਦੀ, ਨਹਿਰੀ ਪਾਣੀ ਦੀ ਸਾਡੇ ਬਹੁਤ ਸਮੱਸਿਆ ਹੈਗਾ। ਇਸ ਲਈ ਸਾਨੂੰ ਵੱਧ ਤੋਂ ਵੱਧ ਸਹੂਲਤਾਂ ਨਰਮੇ ਵਾਲੀਆਂ ਦਿੱਤੀਆਂ ਜਾਣ ਅਤੇ ਇਹਦੀ ਮਾਰਕੀਟਿੰਗ ਕੀਤੀ ਜਾਵੇ।
ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਅਪੀਲ ਕਰਦਾ ਵੀ ਸਾਡੇ ਪਿੰਡ ਦੀ ਜਿਹੜੀ ਜ਼ਮੀਨ ਸਾਰੀ ਬੰਜਰ ਹੋ ਚੁੱਕੀ ਹੈ, ਨਹਿਰੀ ਪਾਣੀ ਬਿਲਕੁਲ ਨਹੀਂ ਗਾ ਸਾਡਾ। ਪਹਿਲਾਂ ਤਾਂ ਨਹਿਰੀ ਪਾਣੀ ਦੀ ਸਹੂਲਤ ਕਰੀ ਜਾਵੇ, ਜਿਹੜੇ ਜਿਸ ਵੀ ਢੰਗ ਨਾਲ ਜ਼ਮੀਨ ਵੀ ਰੋਕੀ ਹੋਈ ਹੈ ਸਾਡੀ 3 ਕਨਾਲਾਂ, ਜਿਹੜੇ ਵੀ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਆ, ਸਾਡੀ ਜ਼ਮੀਨ ਦਾ ਮੁਆਵਜ਼ਾ ਵੀ ਨਹੀਂ ਦੇਣਾ ਚਾਹੁੰਦੇ ਤਾਂ ਪਰ ਸਾਨੂੰ ਨਹਿਰੀ ਪਾਣੀ ਦੇਵੇ। ਮੈਂ BSc agriculture ਦਾ ਸਟੂਡੈਂਟ ਤਾਂ ਨਹੀਂ ਹੈਗਾ, ਪਰ ਮੇਰੀ BSc computer ਦੀ ਹੋਣ ਦੇ ਕਾਰਨ ਮੈਂ ਆਪਦੀ ਟੈਕਨੀਕਲ ਖੇਤੀ ਆਪਦੇ ਤਜਰਬਿਆਂ ਨਾਲ ਕਰਦਾ। ਮੈਂ ਕੋਈ ਗੌਰਮੈਂਟ ਤੋਂ ਨੌਕਰੀ ਨਹੀਂ ਮੰਗਦਾ, ਮੈਂ ਸਿਰਫ ਪਾਣੀ ਮੰਗਦਾ ਵੀ ਨੌਕਰੀ ਤਾਂ ਨਹੀਂ ਦਿੱਤੀ, ਸਾਨੂੰ ਪਾਣੀ ਦੇ।
ਮੋਗਾ ਜ਼ਿਲ੍ਹੇ 'ਚ ਪਿਛਲੇ ਸਾਲ ਜਿਹੜਾ ਨਰਮੇ ਦਾ ਅਧੀਨ ਰਕਬਾ ਸੀ 150 ਹੈਕਟੇਅਰ ਸੀਗਾ। ਇਸ ਵਾਰ ਅਸੀਂ ਨਰਮੇ ਦਾ ਏਰੀਆ ਜਿਹੜਾ ਉਹ ਤਕਰੀਬਨ 3 ਗੁਣਾ ਕਰਨ ਨੂੰ 500 ਹੈਕਟੇਅਰ ਤੱਕ ਲੈ ਕੇ ਜਾਣ ਦਾ ਟੀਚਾ ਰੱਖਿਆ ਹੋਇਆ, ਅਤੇ ਅਸੀਂ ਇਹ ਟੀਚੇ ਨੂੰ ਪੂਰਾ ਕਰਨ ਲਈ ਆਪਣੇ ਸਰਕਾਰੀ ਬੀਜ ਫਾਰਮ 'ਤੇ ਇੱਕ ਡੈਮੋ ਦਾ ਪ੍ਰਬੰਧ ਕੀਤਾ ਨਰਮੇ ਦਾ ਲਾ ਕੇ, ਤਾਂ ਕਿ ਆਸੇ ਪਾਸੇ ਦੇ ਕਿਸਾਨ ਇਹਨੂੰ ਦੇਖ ਸਕਣ ਅਤੇ ਇਹਦੇ ਤੋਂ ਲਾਭ ਉਠਾ ਸਕਣ।
ਸਰ, ਪਿੰਡਾਂ 'ਚ ਕਿਸ ਤਰ੍ਹਾਂ ਦਾ ਰੁਝਾਨ ਆ ਕਿਸਾਨਾਂ ਦਾ ਇਸ ਵਾਰ ਨਰਮੇ ਦੀ ਫਸਲ ਨੂੰ ਲੈ ਕੇ?
ਨਰਮੇ ਦੀ ਫਸਲ ਨੂੰ ਲੈ ਕੇ ਲੋਕਾਂ 'ਚ ਕਾਫੀ ਉਤਸ਼ਾਹ ਹੈ। ਅਸੀਂ ਵੱਖ-ਵੱਖ ਪਿੰਡਾਂ 'ਚ ਕੈਂਪ ਲਾ ਰਹੇ ਹਾਂ। ਕੈਂਪ ਲਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਸਰਕਾਰ ਦੀਆਂ ਹਦਾਇਤਾਂ ਬਾਰੇ ਜਾਣਕਾਰੀ ਦੇ ਰਹੇ ਹਾਂ, ਡਿਵਰਸੀਫਿਕੇਸ਼ਨ ਬਾਰੇ ਦੱਸ ਰਹੇ ਹਾਂ, ਝੋਨੇ ਥੱਲੋਂ ਏਰੀਆ ਘਟਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਅਤੇ ਨਰਮੇ ਥੱਲੇ ਏਰੀਆ ਵੱਧ ਤੋਂ ਵੱਧ ਲਿਆਉਣਾ ਚਾਹੁੰਦੇ ਹਾਂ। ਅਗਲੀ ਵਾਰ ਨੂੰ ਅਸੀਂ ਇਸ ਤੋਂ ਵੀ ਜ਼ਿਆਦਾ ਏਰੀਆ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਲੱਗਦਾ ਸਰ ਇਹਦੇ ਨਾਲ ਪਾਣੀ ਦੀ ਵੀ ਬਚਤ ਹੋਵੇਗੀ?
ਹਾਂ, ਬਿਲਕੁਲ ਜੀ, ਪਾਣੀ ਦੀ ਬਚਤ ਹੋਵੇਗੀ। ਪਾਣੀ ਬਚਤ ਕਰਨ ਦੇ ਖਾਤਰ ਅਸੀਂ ਨਰਮਾ ਦੀ ਫਸਲ ਲਿਆਏ ਹਾਂ। ਇਸ ਤੋਂ ਅੱਗੇ ਵੀ ਅਸੀਂ ਜਿਹੜੀ ਕਰਨਾ ਚਾਹੁੰਦੇ ਹਾਂ, ਬਾਸਮਤੀ ਦੇ ਅੰਦਰ ਵੀ ਏਰੀਆ ਹੋਰ ਲਿਆਵਾਂਗੇ ਤਾਂ ਕਿ ਪਾਣੀ ਦੀ ਬਚਤ ਵੱਧ ਤੋਂ ਵੱਧ ਹੋ ਸਕੇ।
ਅੱਜ ਆਪਾਂ ਨਰਮੇ ਦੀ ਜਿਹੜੀ ਹੈ ਕਾਸ਼ਤ ਸੰਬੰਧੀ ਇੱਥੇ ਟਰਾਇਲ ਲਾਇਆ, ਕਿਉਂਕਿ ਮੋਗਾ ਜ਼ਿਲ੍ਹਾ ਪਹਿਲਾਂ ਨਰਮੇ ਦੇ ਕੋਟਨ ਬੈਲਟ ਦੇ ਵਿੱਚ ਸੀਗਾ, ਭਾਵੇਂ ਅੱਜ ਵੀ ਹੈ, ਪਰੰਤੂ ਅੱਜ ਜਿਹੜਾ ਰਕਬਾ ਬਹੁਤ ਨਾ ਮਾਤਰ ਰਹਿ ਗਿਆ। ਉਹਨੂੰ ਦੁਬਾਰਾ ਰਿਵਾਈਵ ਕਰਨ ਵਾਸਤੇ, ਤਾਂ ਕਿ ਸਾਡਾ ਜਿਹੜਾ ਹਰ ਰੋਜ਼ ਪਾਣੀ ਦਾ ਲੈਵਲ ਜਿਹੜਾ ਹਰ ਸੀਜ਼ਨ ਥੱਲੇ ਜਾ ਰਿਹਾ, ਉਹਨੂੰ ਅਸੀਂ ਕੰਟਰੋਲ ਕਰ ਸਕੀਏ। ਦੂਜਾ, ਫਸਲੀ ਵਿਭਿੰਨਤਾ ਜਿਹੜੀ ਬਹੁਤ ਜ਼ਰੂਰੀ ਹੈ, ਉਹਨੂੰ ਲਿਆ ਸਕੀਏ। ਸੋ ਇਸ ਸੰਬੰਧ ਦੇ ਵਿੱਚ ਨਰਮੇ ਨੂੰ ਦੁਬਾਰਾ ਰਿਵਾਈਵ ਕਰਨ ਵਾਸਤੇ ਅਸੀਂ ਡੈਮੋਨਸਟ੍ਰੇਸ਼ਨ ਪਲਾਟ ਸਾਰੇ ਜ਼ਿਲ੍ਹੇ ਦੇ ਵਿੱਚ ਲਗਾ ਰਹੇ ਹਾਂ, ਔਰ ਬੈੱਡ ਪਲਾਂਟੇਸ਼ਨ ਟੈਕਨੀਕ ਜਿਹੜੀ ਹੈ ਉਹ ਇਹਦੇ 'ਚ ਹੋਰ ਸੋਨੇ 'ਤੇ ਸੁਹਾਗਾ ਹੈ, ਜਿੱਥੇ ਪਾਣੀ ਦੀ ਬਚਤ ਨਰਮਾ ਫਸਲ ਵੀ ਕਰਦਾ, ਔਰ ਜੇ ਅਸੀਂ ਬੈੱਡ ਪਲਾਂਟੇਸ਼ਨ ਟੈਕਨੀਕ ਦੇ ਨਾਲ ਇਹਦੀ ਬਿਜਾਈ ਕਰਦੇ ਹਾਂ ਤਾਂ ਹੋਰ ਪਾਣੀ ਦੀ ਬਚਤ ਹੁੰਦੀ ਹੈ ਔਰ ਝਾੜ ਵਿੱਚ ਵੀ ਵਾਧਾ ਹੁੰਦਾ।
ਸਰ, ਕਿਸ ਤਰ੍ਹਾਂ ਦਾ ਰੁਝਾਨ ਕਿਸਾਨਾਂ ਵੱਲੋਂ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਕਿਸਾਨਾਂ ਦਾ ਹੁੰਗਾਰਾ ਠੀਕ ਹੈ, ਪਰੰਤੂ ਹੁਣ ਸਰਕਾਰ ਵੱਲੋਂ ਜਦੋਂ ਇਹੋ ਜਿਹੀਆਂ ਸਹੂਲਤਾਂ ਝੋਨੇ 'ਤੇ ਦਿੱਤੀਆਂ ਵੀ ਬਿਜਲੀ ਵੀ ਫਰੀ ਅਤੇ ਸਾਰਾ ਕੁਛ, ਉਹਦੀ ਸ਼ੋਰ ਪ੍ਰਾਈਸ ਹੈ, ਪਲੱਸ ਉਹਦੀ ਮਾਰਕੀਟਿੰਗ ਸ਼ੋਰ ਹੈ, ਉਸ ਨੂੰ ਲੈ ਕੇ ਕਿਸਾਨਾਂ ਦਾ ਧਿਆਨ ਅਜੇ ਝੋਨੇ ਵੱਲ ਜ਼ਿਆਦਾ ਹੈ, ਪਰੰਤੂ ਉਹਦੀ ਮੋੜਨ ਵਾਸਤੇ ਅਸੀਂ ਕਿਸਾਨਾਂ ਦਾ ਧਿਆਨ ਨਰਮੇ ਵੱਲ ਲਿਆਉਣ ਵਾਸਤੇ ਹੀ ਇਹ ਡੈਮੋਨਸਟ੍ਰੇਸ਼ਨ ਪਲਾਟ ਜਿਹੜੇ ਆ ਉਹ ਲਗਾ ਰਹੇ ਹਾਂ, ਤਾਂ ਕਿ ਕਿਸਾਨਾਂ ਨੂੰ ਪਤਾ ਲੱਗ ਸਕੇ ਵੀ ਝੋਨੇ ਨਾਲੋਂ ਵੱਧ ਆਮਦਨ ਜਿਹੜੀ ਹੈ ਉਹ ਨਰਮੇ ਵਿੱਚ ਲਈ ਜਾ ਸਕਦੀ ਹੈ, ਔਰ ਹੌਲੀ ਹੌਲੀ ਕਿਸਾਨਾਂ ਦਾ ਜਿਹੜਾ ਧਿਆਨ ਹੈ ਉਹ ਨਰਮੇ ਦੀ ਕਾਸ਼ਤ ਵੱਲ ਆ ਰਿਹਾ।
ਤੇਜ ਚੈਨਲ ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।